ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Punjabi Virsa Vlogs ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਚੱਲੇ ਹਾਂ ਯਾਤਰਾ ਤੇ। ਸੋ ਅਸੀਂ ਕਿੱਥੇ ਚੱਲੇ ਹਾਂ, ਇਹ ਤੁਹਾਨੂੰ ਵੀਡੀਓ ਦੇਖ ਕੇ ਪਤਾ ਲੱਗ ਜਾਣਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਹੋ ਸਕੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਜੀ। ਸੋ ਪਹਿਲਾਂ ਆਪਾਂ ਪਿੰਡ ਦੇ ਗੁਰੂ ਘਰ ਜਾ ਕੇ ਮੱਥਾ ਟੇਕਦੇ ਹਾਂ ਅਤੇ ਉਸ ਤੋਂ ਬਾਅਦ ਟੈਂਪੂ ਫੜ ਕੇ, ਤਿੰਨ ਪਹੀਆਂ ਵਾਲਾ ਟੈਂਪੂ ਲੈ ਕੇ ਜਾਵਾਂਗੇ ਸਮਰਾਲੇ। ਉੱਥੋਂ ਫੜਾਂਗੇ ਲੁਧਿਆਣੇ ਦੀ ਬੱਸ ਅਤੇ ਲੁਧਿਆਣੇ ਤੋਂ ਲਵਾਂਗੇ ਟ੍ਰੇਨ। ਸੋ ਬਲੌਗ ਨੂੰ ਦੇਖਦੇ ਰਹਿਣਾ। ਸੋ ਚਲੋ ਜੀ, ਪਹਿਲਾਂ ਆਪਾਂ ਗੁਰੂ ਘਰ ਜਾ ਕੇ ਮੱਥਾ ਟੇਕਦੇ ਹਾਂ।
ਮਨ ਲਗਦਾ ਇਹੋ ਹੋਆ ਸਮਾਉ, ਸਭ ਸੇਤੀ ਮਨ ਮਿਲਿਆ ਕੱਚੇ ਲਾਇਆ ਭਾਉ, ਆਪੇ ਹੀਰਾ ਰਤਨ ਆਪੇ।
ਸੇ ਪਵਿੱਤ ਜਿਨੀ ਮਨ ਵਸਾਇਆ, ਕਹਿ ਨਾਨਕ ਸੇ ਪਵਿੱਤ ਜਿਨੀ ਗੁਰਮੁਖ ਹਰ ਹਰ ਧਿਆਇਆ। ਕਰਮੀ ਸਹਿਜ ਨ ਉਪਜੈ, ਬਿਨ ਸਹਿਸੇ ਸਹਸਾ ਨ ਜਾਏ, ਨ ਜਾਏ ਸਹਸਾ ਕਿਤੇ।
ਹੂੰ।
ਇਹ ਜਿਹੜਾ ਦਰਖਤ ਦੇਖ ਰਹੇ ਹੋ ਤੁਸੀਂ, ਇਹ ਗੁਰਦੁਆਰਾ ਬਾਲ ਲੀਲਾ ਸਾਹਿਬ ਵਿਖੇ, ਪਟਨਾ ਸਾਹਿਬ ਵਿਖੇ ਸੁਸ਼ੋਭਿਤ ਹੈ ਜੀ। ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਦਾਤਣ ਗੱਡੀ ਦੀ ਤੇ ਦਾਤਣ ਗੱਡ ਕੇ ਗੁਰੂ ਜੀ ਨੇ ਬਚਨ ਕੀਤਾ ਸੀ ਕਿ ਇਹ ਦਰਖਤ ਕਰੌਂਦੇ ਦਾ ਬਣੇਗਾ। ਸੋ ਇਹ ਵੀ ਬਚਨ ਕੀਤਾ ਵੀ ਜਿਹੜੇ ਬੇ ਔਲਾਦ ਜੋੜੇ ਨੇ, ਜਿਹਦੇ ਔਲਾਦ ਨਹੀਂ ਹੁੰਦੀ, ਜਿਹੜਾ ਵੀ ਇਸ ਦਰਖਤ ਦੇ ਫਲ ਛਕੇਗਾ ਉਹਨੂੰ ਔਲਾਦ ਦੀ ਪ੍ਰਾਪਤੀ ਹੋਵੇਗੀ। ਸੋ ਆਹ ਜੀ ਫਲ ਲੱਗੇ ਨੇ ਇਹਨੂੰ। ਸੋ ਇਹ ਕਰੌਂਦੇ ਦਾ ਦਰਖਤ ਗੁਰਦੁਆਰਾ ਬਾਬਾ ਬਾਲ ਲੀਲਾ ਸਾਹਿਬ ਪਟਨਾ ਸਾਹਿਬ ਵਿਖੇ ਸੁਸ਼ੋਭਿਤ ਹੈ ਜੀ।
ਦਰਸ਼ਨ ਕਰੋ ਜੀ ਇਤਿਹਾਸਕ ਗੁਰਦੁਆਰਾ ਬਾਲ ਲੀਲ੍ਹਾ ਸਾਹਿਬ ਪਟਨਾ ਸਾਹਿਬ ਦੇ। ਇਹਦਾ ਇਤਿਹਾਸ ਇਸ ਤਰ੍ਹਾਂ ਹੈ, ਜਦੋਂ ਰਾਜਾ ਫਤਿਹ ਚੰਦ ਅਤੇ ਉਹਨਾਂ ਦੀ ਰਾਣੀ ਗੁਰੂ ਘਰ ਦੇ ਸ਼ਰਧਾਲੂ ਸਨ, ਉਹਨਾਂ ਦੇ ਕੋਈ ਔਲਾਦ ਨਹੀਂ ਸੀ। ਇਸੇ ਸਥਾਨ 'ਤੇ ਗੋਬਿੰਦ ਰਾਏ ਜੀ ਨੇ ਰਾਣੀ ਦੀ ਗੋਦ ਵਿੱਚ ਬੈਠ ਕੇ ਰਾਣੀ ਨੂੰ ਮਾਂ ਕਹਿ ਕੇ ਪੁਕਾਰਿਆ ਅਤੇ ਰਾਣੀ ਕੋਲੋਂ ਉਹ ਉਬਲੇ ਹੋਏ ਛੋਲੇ ਅਤੇ ਪੂਰੀਆਂ ਦੀ ਮੰਗ ਕੀਤੀ, ਜੋ ਰਾਣੀ ਨੇ ਗੋਬਿੰਦ ਰਾਏ ਨੂੰ ਭੇਟ ਕੀਤੇ। ਇਸੇ ਘਟਨਾ ਦੀ ਯਾਦ ਵਿੱਚ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਅੱਜ ਵੀ ਇਸ ਸਥਾਨ 'ਤੇ ਛੋਲਿਆਂ ਦਾ ਪ੍ਰਸਾਦ ਸੰਗਤਾਂ ਨੂੰ ਵਰਤਾਇਆ ਜਾਂਦਾ ਹੈ। ਸੋ ਦਰਸ਼ਨ ਕਰੋ ਜੀ ਗੁਰਦੁਆਰਾ ਬਾਲ ਲੀਲ੍ਹਾ ਸਾਹਿਬ ਸ੍ਰੀ ਪਟਨਾ ਸਾਹਿਬ ਜੀ ਦੇ। ਸੋ ਇਹਦੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ।